गाड़ी में कितने थे सर?
पांच जवान।
पाँच थे। तो गाड़ी सुबह कितने बजे निकली थी यहाँ से आर्मी की?
अभी हम लोग कुछ आइडिया नहीं, हमारे को हम जैसे आए ना, अभी बाद में आए हैं, हमारे को पता नहीं।
ਪੰਜਾਬ 'ਚ ਇੱਕ ਵਾਰ ਫਿਰ ਤੋਂ ਭਿਆਨਕ ਸੜਕ ਹਾਦਸਾ ਵਾਪਰਿਆ ਹੈ, ਜਿੱਥੇ ਫੌਜ ਦੇ ਟਰੱਕ ਦੀਆਂ ਧੱਜੀਆਂ ਉੱਡ ਗਈਆਂ ਨੇ। ਇਹ ਤਸਵੀਰਾਂ ਜਲੰਧਰ ਅੰਮ੍ਰਿਤਸਰ ਮੁੱਖ ਮਾਰਗ ਦੀਆਂ ਨੇ। ਜਾਣਕਾਰੀ ਮੁਤਾਬਿਕ ਇਸ ਹਾਦਸੇ ਦੇ ਵਿੱਚ ਫੌਜ ਦੇ 7 ਜਵਾਨ ਫੱਟੜ ਹੋ ਗਏ ਨੇ, ਜਿਨ੍ਹਾਂ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ ਹੈ। ਮੌਕੇ ਤੇ ਸੜਕ ਸੁਰੱਖਿਆ ਫੋਰਸ ਦੀਆਂ ਟੀਮਾਂ ਪਹੁੰਚ ਚੁੱਕੀਆਂ ਨੇ। ਫੱਟੜਾਂ ਨੂੰ ਆਰਮੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਜਾਣਕਾਰੀ ਮੁਤਾਬਿਕ ਜਲੰਧਰ ਅੰਮ੍ਰਿਤਸਰ ਮੁੱਖ ਮਾਰਗ ਤੇ ਇਹ ਭਿਆਨਕ ਸੜਕ ਹਾਦਸਾ ਹੋਇਆ ਹੈ, ਜਿੱਥੇ ਟਰੱਕ ਅਤੇ ਫੌਜ ਦੀ ਗੱਡੀ ਦੇ ਵਿਚਾਲੇ, ਯਾਨੀ ਕਿ ਟਰੱਕ ਵਿਚਾਲੇ ਟੱਕਰ ਹੋਈ ਹੈ। ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਕਿ ਟੱਕਰ ਕਿੰਨੀ ਭਿਆਨਕ ਸੀ ਕਿ ਦੋਹਾਂ ਟਰੱਕਾਂ ਦਾ ਬੁਰੀ ਤਰ੍ਹਾਂ ਨੁਕਸਾਨ ਹੋਇਆ ਹੈ।
ਕਿੱਦਾਂ ਉਹਨਾਂ ਦਾ ਹਜੇ ਕੋਈ
कुछ अभी कुछ नहीं पता है जी, क्या मतलब क्या है, चोट तो लगी उनको, अभी पता नहीं है जी, वो क्या एमएच में है।
सर, जो गाड़ी सुबह कितने बजे निकली थी यहाँ से आर्मी की?
ये तो अभी हम लोग कुछ आइडिया नहीं, हमारे को हम जैसे आए ना, अभी बाद में आए हैं, हमारे को पता नहीं।
तो लेकिन ਸਰ, ਟੋਟਲ ਕਿਤਨੇ ਜਵਾਨ ਜਿਹੜੇ ਜ਼ਖਮੀ ਹੈ?
टोटल पाँच है, पांच जवान।
कितने गाड़ी में कितने थे सर? पाँच थे। बोल रहे हैं सात, सात है सर।
नहीं, पाँच।